ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਮਟਰ ਮਸਾਲਾ। ਮਟਰ ਮਸਾਲਾ ਬਣਾਉਣ ਵਾਸਤੇ ਪਹਿਲਾਂ ਜਿਹੜੀ ਆਪਾਂ ਗਰੇਵੀ ਤਿਆਰ ਕਰਾਂਗੇ। ਗਰੇਵੀ ਹੈ ਜਿਹੜੀ ਆਪਾਂ ਉਹ ਦਸ ਦਿਨ ਮਹੀਨੇ ਦੀ ਇਕੱਠੀ ਵੀ ਬਣਾ ਕੇ ਰੱਖ ਸਕਦੇ ਹਾਂ। ਆਪਾਂ ਥੋੜ੍ਹੀ ਜਿਹੀ ਗਰੇਵੀ ਹੈ ਜਿਹੜੀ ਉਹ ਪਹਿਲਾਂ ਤਿਆਰ ਕਰਕੇ ਰੱਖਾਂਗੇ, ਕਿ ਪੰਜ ਕੁ ਦਿਨ ਵਾਸਤੇ ਜਿਹੜੀ ਚੱਲ ਜਾਵੇ। ਇਹਦੇ ਵਾਸਤੇ ਆਪਾਂ ਨੇ ਦੋ ਬੜੇ ਸਾਈਜ਼ ਦੇ ਟਮਾਟਰ ਲਏ ਆ। ਟਮਾਟਰ ਆ ਜਿਹੜੇ ਸਾਡੇ ਉਹ ਬਹੁਤ ਜ਼ਿਆਦਾ ਨਰਮ ਨਹੀਂ ਹੋਣੇ ਚਾਹੀਦੇ ਅਤੇ ਥੋੜ੍ਹੇ ਥੋੜ੍ਹੇ ਜਿਹੜੇ ਸਖਤ ਟਮਾਟਰ ਹੁੰਦੇ ਆ, ਇਹਨਾਂ ਦੀ ਜਿਹੜੀ ਗਰੇਵੀ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਟਮਾਟਰਾਂ ਦੀ ਕਟਿੰਗ। ਹਾਂਜੀ, ਆਪਾਂ ਨੇ ਮੋਟੇ ਸਾਈਜ਼ ਦੇ ਵਿੱਚ ਜਿਹੜੇ ਟਮਾਟਰ ਉਹਨਾਂ ਦੀ ਕਟਿੰਗ ਕਰ ਲਈ ਅਤੇ ਆਪਾਂ ਇਹਨੂੰ ਮਿਕਸੀ ਦੇ ਜੱਗ ਦੇ ਵਿੱਚ ਪਾ ਦੇਵਾਂਗੇ। ਨਾਲ ਆਪਾਂ ਕੱਟਦੇ ਹਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਮੋਟੇ ਸਾਈਜ਼ ਦੇ ਵਿੱਚ ਹੀ ਕੱਟ ਲੈਣਾ। ਤਿੰਨ ਪਿਆਜ਼ ਆਪਾਂ ਨੇ ਲਏ ਆ ਅਤੇ ਮੋਟੇ ਸਾਈਜ਼ ਦੇ ਆਪਾਂ ਨੇ ਇਹ ਪਿਆਜ਼ ਕੱਟ ਲੈਣੇ ਆ। ਦੇਖੋ, ਪਿਆਜ਼ ਵੀ ਆਪਾਂ ਨੇ ਪੂਰੀ ਤਰ੍ਹਾਂ ਤਿਆਰ ਕਰ ਲਿਆ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਨੇ ਲਸਣ ਜਿਹੜਾ ਆਪਾਂ ਨੇ ਤਿਆਰ ਕਰਿਆ, ਅਦਰਕ, ਉਹ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਗ੍ਰਾਈਂਡ ਕਰ ਲੈਣਾ। ਹਾਂਜੀ, ਹੁਣ ਆਪਾਂ ਪਾਉਂਦੇ ਹਾਂ ਲਸਣ। ਲਸਣ ਜਿਹੜਾ ਆਪਾਂ ਸਾਬਤਾ ਹੀ ਲਸਣ ਪਾਇਆ ਅਤੇ ਨਾਲ ਪਾਇਆ ਆਪਾਂ ਨੇ ਇੱਕ ਬੜੀ ਗੱਠੀ ਅਦਰਕ ਦੀ। ਅਦਰਕ ਹੈ ਜਿਹੜਾ ਆਪਾਂ ਨੇ ਉਹ ਬਰੀਕ ਬਰੀਕ ਕੱਟ ਲੈਣਾ ਤਾਂ ਕਿ ਜਿਹੜੇ ਆਸਾਨੀ ਦੇ ਨਾਲ ਇਹ ਗ੍ਰਾਈਂਡ ਹੋ ਜਾਵੇ। ਆਪਾਂ ਕੱਦੂਕਸ ਕਰਕੇ ਵੀ ਪਾ ਸਕਦੇ ਹਾਂ ਅਤੇ ਬਰੀਕ ਬਰੀਕ ਆਪਾਂ ਕੱਟ ਕੇ ਵੀ ਪਾ ਸਕਦੇ ਹਾਂ। ਅੱਠ ਦਸ ਪਾਈ ਹਰੀ ਮਿਰਚ, ਇੱਕ ਬੜਾ ਚਮਚ ਪਾਇਆ ਆਪਾਂ ਨੇ ਮਗਜ਼ਾਂ ਦਾ, ਨਾਲ ਪਾਏ ਆਪਾਂ ਨੇ ਧਨੀਏ ਦੇ ਡੰਡਲ। ਇਹ ਡੰਡਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਉਹ ਆਪਾਂ ਨੇ ਕੱਟ ਕੇ ਮਿਕਸੀ ਦੇ ਕੱਪ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ। ਨਾਲ ਪਾਇਆ ਸਾਬਤਾ ਧਨੀਆ, ਜੀਰਾ, ਲੌਂਗ, ਇਲਾਇਚੀ, ਕਾਲੀ ਮਿਰਚ ਅਤੇ ਬੜੀ ਇਲਾਇਚੀ। ਇਹ ਜਿਹੜੀਆਂ ਚੀਜ਼ਾਂ ਇਹ ਆਪਾਂ ਨੇ ਮਿਕਸੀ ਦੇ ਕੱਪ ਦੇ ਵਿੱਚ ਨਾਲ ਹੀ ਜਿਹੜੀਆਂ ਗ੍ਰਾਈਂਡ ਕਰ ਲੈਣੀਆਂ। ਇਹ ਜਿਹੜੀ ਗਰੇਵੀ ਹੈ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਨੂੰ ਆਪਾਂ ਚਾਹ ਦੇ ਨਾਲ, ਲੱਸੀ ਦੇ ਨਾਲ, ਪਰੌਂਠੀ ਦੇ ਨਾਲ ਵੀ ਨਾਸ਼ਤੇ ਵਿੱਚ ਖਾ ਸਕਦੇ ਹਾਂ। ਅਤੇ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਦੋ ਚਮਚ ਪਾਣੀ ਦਾ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇੱਕ ਪੇਸਟ ਤਿਆਰ ਕਰ ਲਿਆ। ਹਾਂਜੀ, ਹੁਣ ਆਪਾਂ ਨੇ ਗਰੇਵੀ ਹੈ ਜਿਹੜੀ ਉਹ ਪੰਜ ਦਿਨ ਦੀ ਤਿਆਰ ਕਰਨੀ ਹੈ। ਉਹਦੇ ਵਾਸਤੇ ਜਿਹੜਾ ਤੇਲ ਆ ਉਹ ਵੀ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਣਾ ਪੈਣਾ। ਇੱਕ ਬੜੀ ਕੜਛੀ ਜਿਹੜੀ ਆਪਾਂ ਨੇ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਦੀ ਗਰਮ ਕਰ ਲਈ। ਦੋ ਪਾਏ ਆਪਾਂ ਨੇ ਤੇਜ ਪੱਤੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲਿਆ।
ਨਾਲ ਪਾਏ ਆਪਾਂ ਨੇ ਗ੍ਰਾਈਂਡ ਕਰੇ ਹੋਏ ਟਮਾਟਰ, ਪਿਆਜ਼। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਅਤੇ ਕੱਪ ਨੂੰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਕੱਪ ਨੂੰ ਵੀ ਧੋ ਕੇ ਆਪਾਂ ਗਰੇਵੀ ਦੇ ਵਿੱਚ ਪਾ ਦੇਵਾਂਗੇ। ਠੰਡਾ ਪਾਣੀ ਨਹੀਂ ਪਾਉਣਾ, ਨੋਰਮਲ ਜਿਹਾ ਪਾਣੀ ਆਪਾਂ ਨੇ ਪਾ ਕੇ ਵਿੱਚ ਪਾ ਦੇਣਾ, ਕਿਉਂਕਿ ਗਰੇਵੀ ਹੈ ਜਿਹੜੀ ਫਿਰ ਉਹ ਸਾਡੀ ਪੂਰੀ ਤਰ੍ਹਾਂ ਵਧੀਆ ਤਿਆਰ ਹੋਊਗੀ। ਜੇ ਆਪਾਂ ਠੰਡਾ ਪਾਣੀ ਪਾਉਂਦੇ ਹਾਂ ਤਾਂ ਜਿਹੜਾ ਟੇਸਟ ਉਹ ਬਦਲ ਜਾਂਦਾ। ਅਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾਇਆ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪੰਦਰਾਂ ਮਿੰਟ ਜਿਹੜਾ ਢੱਕ ਕੇ ਪਕਾਵਾਂਗੇ। ਹਾਂਜੀ, ਇੱਕ ਪਾਸੇ ਆਪਾਂ ਜਿਹੜੇ ਮਸਾਲੇ ਤਿਆਰ ਕਰਦੇ ਹਾਂ, ਇੱਕ ਬੜਾ ਚਮਚ ਲਿਆ ਆਪਾਂ ਨੇ ਹਲਦੀ ਪਾਊਡਰ, ਇੱਕ ਬੜਾ ਚਮਚ ਦੇਗੀ ਮਿਰਚ, ਡੇਢ ਚਮਚ ਲਿਆ ਆਪਾਂ ਨੇ ਨਮਕ ਦਾ, ਤਿੰਨ ਚਮਚ ਲਏ ਦਰ ਦਰੜਿਆ ਧਨੀਆ ਪਾਊਡਰ, ਇੱਕ ਬੜਾ ਚਮਚ ਲਾਲ ਮਿਰਚ ਪਾਊਡਰ ਅਤੇ ਅੱਧਾ ਗਲਾਸ ਲਿਆ ਆਪਾਂ ਨੇ ਪਾਣੀ ਦਾ। ਇਹਦੇ ਵਿੱਚ ਇਹ ਜਿਹੜੇ ਮਸਾਲੇ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣੇ ਆ। ਇੱਕ ਪਾਸੇ ਜਿਹੜੀ ਸਾਡੀ ਗਰੇਵੀ ਤਿਆਰ ਹੋ ਰਹੀ ਹੈ ਅਤੇ ਇੱਕ ਪਾਸੇ ਆਪਾਂ ਨੇ ਪਾਣੀ ਦੇ ਵਿੱਚ ਜਿਹੜੇ ਮਸਾਲੇ ਪਾਏ ਆ, ਇਹ ਵੀ ਚੰਗੀ ਤਰ੍ਹਾਂ ਫੁੱਲ ਜਾਣਗੇ। ਇਹ ਗਰੇਵੀ ਆਪਾਂ ਜਿਸ ਤਰ੍ਹਾਂ ਸਵੇਰ ਟਾਈਮ ਨਾਸ਼ਤੇ ਦੇ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ, ਆਪਾਂ ਤਾਂ ਇਹ ਗਰੇਵੀ ਦੇ ਨਾਲ, ਪਰੌਂਠੀ ਦੇ ਨਾਲ, ਨਾਨ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹਾਂ। ਇਹ ਇੱਕ ਤਰ੍ਹਾਂ ਦੀ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਗਰੇਵੀ ਹੈ ਜਿਹੜੀ ਸਾਡੀ, ਦਸ ਮਿੰਟ ਹੋ ਗਏ ਇਹਨੂੰ ਭੁੰਨਦੇ ਹੋਏ ਅਤੇ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਣੀ ਦੇ ਵਿੱਚ ਆਪਾਂ ਮਿਕਸ ਕਰੇ ਅਤੇ ਉਹ ਆਪਾਂ ਨੇ ਇਹਦੇ ਵਿੱਚ ਪਾ ਦਿੱਤੇ ਅਤੇ ਨਾਲ ਹੀ ਆਪਾਂ ਨੇ ਕੌਲੀ ਨੂੰ ਧੋ ਕੇ ਦੋ ਕੁ ਚਮਚ ਜਿਹੜੇ ਪਾਣੀ ਦੇ ਪਾ ਦੇਣੇ ਅਤੇ ਗਰੇਵੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗਰੇਵੀ ਜ਼ਿਆਦਾ ਇਸ ਕਰਕੇ ਅਸੀਂ ਇਹਨੂੰ ਲੰਬੇ ਟਾਈਮ ਵਾਸਤੇ ਚਲਾਉਣ ਵਾਸਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਪਕਾਉਣਾ। ਅਤੇ ਆਪਾਂ ਨੂੰ ਹੁਣ ਅੱਧਾ ਗਲਾਸ ਗਰਮ ਤੇਜ਼ ਪਾਣੀ ਦਾ ਜਿਹੜਾ ਪਾਇਆ ਅਤੇ ਹੁਣ ਆਪਾਂ ਇਹਨੂੰ ਗੈਸ ਨੂੰ ਸਿਮ 'ਤੇ ਹੀ ਕਰਕੇ ਢੱਕ ਕੇ ਇਹਨੂੰ ਗਰੇਵੀ ਨੂੰ ਆਪਾਂ ਪੰਦਰਾਂ ਮਿੰਟ ਪਹਿਲਾਂ ਪਕਾਉਂਦੇ ਹਾਂ। ਅਤੇ ਪੰਦਰਾਂ ਮਿੰਟ ਹੋ ਗਏ, ਗਰੇਵੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਅਤੇ ਆਪਾਂ ਪਾਇਆ ਕਸੂਰੀ ਮੇਥੀ। ਇੱਕ ਬੜਾ ਚਮਚ ਹੈ ਜਿਹੜਾ ਆਪਾਂ ਨੇ ਉਹ ਕਸੂਰੀ ਮੇਥੀ ਦਾ ਹੱਥ ਨਾਲ ਮੈਸ਼ ਕਰਕੇ ਪਾਇਆ ਅਤੇ ਆਪਾਂ ਨੇ ਇਹਨੂੰ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਨੂੰ ਢੱਕ ਕੇ ਆਪਾਂ ਦਸ ਮਿੰਟ ਪਕਾਵਾਂਗੇ। ਅਤੇ ਹੁਣ ਆਪਾਂ ਦੇਖਦੇ ਹਾਂ, ਦੇਖੋ ਗਰੇਵੀ ਸਾਡੀ ਵੀਹ ਮਿੰਟ ਹੋ ਗਏ ਆਪਾਂ ਨੂੰ ਗਰੇਵੀ ਬਣਾਉਂਦੇ ਵਿੱਚ ਦੋ ਵਾਰੀ ਆਪਾਂ ਨੇ ਕੜਛੀ ਵੀ ਮਾਰੀ ਹੈ। ਗਰੇਵੀ ਦੇਖ ਲਓ ਸਾਡੀ ਪੂਰੀ ਤਰ੍ਹਾਂ ਬਣ ਕੇ ਜਿਹੜੀ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਦੇਖੋ ਗਰੇਵੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਇਹਨੇ ਪੂਰੀ ਤਰ੍ਹਾਂ ਘਿਓ ਛੱਡਤਾ, ਗਰੇਵੀ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਇਸ ਤਰ੍ਹਾਂ ਜੇ ਆਪਾਂ ਬਣਾ ਕੇ ਮਹੀਨੇ ਦੀ ਵੀ ਗਰੇਵੀ ਸਟੋਰ ਕਰਕੇ ਰੱਖ ਸਕਦੇ ਹਾਂ। ਆਪਾਂ ਬਸ ਉਹਨੂੰ ਜ਼ਿਆਦਾ ਦੇਰ ਜਿਹੜਾ ਪਕਾਉਣਾ ਹੈ ਤਾਂ ਕਿ ਉਹ ਖਰਾਬ ਨਾ ਹੋਵੇ। ਹੁਣ ਗਰੇਵੀ ਸਾਡੀ ਤਿਆਰ ਹੋ ਗਈ, ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲਿਆ। ਹੁਣ ਆਪਾਂ ਬਣਾਉਂਦੇ ਹਾਂ ਨਾਲ ਮਟਰ। ਇਸੇ ਗਰੇਵੀ ਦੇ ਨਾਲ ਹੁਣ ਆਪਾਂ ਮਟਰ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਆਪਾਂ ਨੇ ਅੱਧਾ ਕਿੱਲੋ ਮਟਰਾਂ ਦੇ ਦਾਣੇ ਆ ਜਿਹੜੇ, ਅੱਧਾ ਕਿੱਲੋ ਆਪਣੇ ਕੋਲ ਇਹ, ਇਹਨਾਂ ਨੂੰ ਆਪਾਂ ਨੇ ਤਿੰਨ ਚਾਰ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਵੀ ਸੀਟੀ ਮਰਵਾ ਸਕਦੇ ਹਾਂ, ਪੈਨ ਵਿੱਚ ਵੀ ਆਪਾਂ ਬਣਾ ਸਕਦੇ ਹਾਂ। ਉਸੇ ਪੈਨ ਦੇ ਵਿੱਚ ਆਪਾਂ ਨੇ ਕੜੇਲ ਤੇਲ ਸਾਡੇ ਕੋਲ ਬਚਿਆ ਹੋਇਆ, ਤੇ ਹੁਣ ਤੇਲ ਹੈ ਜਿਹੜਾ ਆਪਾਂ ਬਹੁਤ ਘੱਟ ਪਾਉਣਾ। ਇੱਕ ਚਮਚ ਤੇਲ ਦੇ ਵਿੱਚ ਆਪਾਂ ਨੇ ਤੇਜ਼ ਪੱਤੇ ਨੂੰ ਹਲਕਾ ਜਿਹਾ ਭੁੰਨ ਲੈਣਾ। ਅੱਧਾ ਚਮਚ ਪਾਇਆ ਆਪਾਂ ਨੇ ਹਿੰਗ ਦਾ। ਹਿੰਗ ਹੈ ਜਿਹੜੀ ਬਹੁਤ ਜ਼ਰੂਰੀ ਹੈ ਕਿਉਂਕਿ ਮਟਰਾਂ ਜਿਹੜੇ ਬੈ ਹੁੰਨੇ। ਤੇ ਹੁਣ ਪਾਵਾਂਗੇ ਆਪਾਂ ਧੋਤੇ ਹੋਏ ਮਟਰ। ਮਟਰਾਂ ਨੂੰ ਆਪਾਂ ਨੇ ਪਾਣੀ ਵਿੱਚੋਂ ਚੰਗੀ ਤਰ੍ਹਾਂ ਕੱਢ ਲਿਆ ਤੇ ਇਹਨੂੰ ਬਣਨੇ ਦੇ ਵਿੱਚ ਘੱਟੋ ਘੱਟ ਵੀਹ ਮਿੰਟ ਜਿਹੜੇ ਲੱਗਦੇ ਆ। ਆਪਾਂ ਇਹਨੂੰ ਕੁੱਕਰ ਦੇ ਵਿੱਚ ਸੀਟੀ ਮਰਵਾ ਕੇ ਵੀ ਗਰੇਵੀ ਦੇ ਵਿੱਚ ਮਿਕਸ ਕਰ ਸਕਦੇ ਹਾਂ। ਹੁਣ ਆਪਾਂ ਪੈਨ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਨਾਲ ਪਾਵਾਂਗੇ ਅੱਧਾ ਗਲਾਸ ਪਾਣੀ ਦਾ। ਆਪਾਂ ਮਟਰਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਨਾਲ ਪਾਵਾਂਗੇ ਇਹਦੇ ਆਪਾਂ ਨਮਕ। ਆਪਾਂ ਨੇ ਨਮਕ ਹੈ ਜਿਹੜਾ ਉਹ ਬਹੁਤ ਹਿਸਾਬ ਨਾਲ ਪਾਉਣਾ ਕਿਉਂਕਿ ਗਰੇਵੀ ਦੇ ਵਿੱਚ ਵੀ ਆਪਾਂ ਨੇ ਨਮਕ ਪਾਇਆ ਵਾ। ਆਪਾਂ ਨੇ ਅੱਧਾ ਕੁ ਚਮਚ ਜਿਹੜਾ ਉਹ ਨਮਕ ਦਾ ਪਾਇਆ ਤੇ ਮਟਰ ਜਿਹੜੇ ਸਾਡੇ ਜ਼ਿਆਦਾ, ਅੱਧਾ ਕਿੱਲੋ ਮਟਰਾਂ ਦੇ ਜਿਹੜੇ ਸਾਡੇ ਦਾਣੇ ਆ ਤੇ ਉਹਦੇ ਹਿਸਾਬ ਦੇ ਨਾਲ ਆਪਾਂ ਨੇ ਨਮਕ ਪਾਇਆ। ਘੱਟ ਜੇ ਹੋਵੇ ਆਪਾਂ ਬਾਅਦ ਵਿੱਚ ਪਾ ਸਕਦੇ ਹਾਂ। ਤੇ ਨਮਕ ਆਪਾਂ ਨੇ ਮਟਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਇਹਨੂੰ ਪੰਦਰਾਂ ਮਿੰਟ ਵਾਸਤੇ ਢੱਕਤਾ। ਦੇਖੋ ਜਿਹੜੇ ਮਟਰ ਉਹ ਆਪਾਂ ਚੈੱਕ ਕਰਦੇ ਹਾਂ, ਮਟਰ ਜਿਹੜੇ ਸਾਡੇ ਦੇਖਣ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਲੱਗ ਰਿਹਾ ਵੀ ਪੂਰੀ ਤਰ੍ਹਾਂ ਬਣ ਗਏ। ਆਪਾਂ ਇਹਨੂੰ ਥੋੜ੍ਹਾ ਜਿਹਾ ਦਬਾ ਕੇ ਦੇਖਦੇ ਹਾਂ, ਮਟਰ ਜਿਹੜੇ ਸਾਡੇ ਬਣ ਕੇ ਤਿਆਰ ਹੋ ਗਏ। ਇਹਨੂੰ ਵੀਹ ਮਿੰਟ ਦੇ ਵਿੱਚ ਇਹ ਤਾਜ਼ੇ ਮਟਰ, ਇਹਨੂੰ ਟਾਈਮ ਲੱਗਦਾ, ਆਪਾਂ ਇਹਨੂੰ ਕੁੱਕਰ ਦੇ ਵਿੱਚ ਵੀ ਜਿਹੜੀ ਸੀਟੀ ਮਰਵਾ ਸਕਦੇ ਹਾਂ। ਹੁਣ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਮਟਰ ਮਸਾਲਾ ਤਿਆਰ ਕਰ ਲੈਣਾ ਤੇ ਲੋੜ ਦੇ ਅਨੁਸਾਰ ਜਿੰਨਾ ਆਪਾਂ ਨੂੰ ਲੱਗਦਾ ਵੀ ਸਾਨੂੰ ਗਰੇਵੀ ਚਾਹੀਦੀ ਹੈ, ਉਨੀ ਆਪਾਂ ਨੇ ਨਾਲ ਦੀ ਨਾਲ ਜਿਹੜੀ ਪਾ ਲੈਣੀ ਹੈ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰੇਵੀ ਨੂੰ ਮਿਕਸ ਕਰਕੇ ਦੇਖ ਲੈਣਾ ਕਿ ਜਿਹੜੀ ਸਾਡੀ ਗਰੇਵੀ ਉਹ ਮਟਰਾਂ ਦੇ ਵਿੱਚ ਕਿੰਨੀ ਕੁ ਸਾਨੂੰ ਜ਼ਰੂਰਤ ਹੈ। ਹਾਂਜੀ, ਲੋੜ ਦੇ ਅਨੁਸਾਰ ਅਸੀਂ ਤਿੰਨ ਬੜੇ ਚਮਚ ਆ ਜਿਹੜੇ ਉਹ ਗਰੇਵੀ ਦੇ ਵਿੱਚ ਮਿਕਸ ਕਰ ਲਏ ਤੇ ਅੱਧਾ ਗਲਾਸ ਪਾਇਆ ਅਸੀਂ ਤੇਜ਼ ਗਰਮ ਪਾਣੀ ਦਾ। ਹੁਣ ਆਪਾਂ ਇਹਨੂੰ ਦਸ ਮਿੰਟ ਆ ਜਿਹੜਾ ਢੱਕ ਕੇ ਸੇਕ ਲਗਾਵਾਂਗੇ ਤਾਂ ਕਿ ਜਿਹੜੇ ਮਟਰਾਂ ਦੇ ਵਿੱਚ ਨਮਕ ਵਗੈਰਾ ਮਿਰਚ ਆ ਜਿਹੜੀ ਉਹ ਪੂਰੀ ਤਰ੍ਹਾਂ ਮਟਰਾਂ ਦੇ ਵਿੱਚ ਰਸ ਮਿਸ ਜਾਵੇ।
ਆਪਾਂ ਨੇ ਇਹਨੂੰ ਲਗਾਤਾਰ ਜਿਹੜਾ ਹਿਲਾਉਣਾ ਅਤੇ ਆਪਾਂ ਹੁਣ ਇਹਨੂੰ ਪਕਾਉਂਦੇ ਹਾਂ ਅਤੇ ਦਸ ਮਿੰਟ ਇਹਨੂੰ ਆਪਾਂ ਢੱਕ ਕੇ ਪਕਾਇਆ। ਦੇਖੋ ਜਿਹੜਾ ਸਾਡਾ ਮਟਰ ਮਸਾਲਾ ਉਹ ਕਿੰਨਾ ਖੂਬਸੂਰਤ ਸਾਡੀ ਸਬਜ਼ੀ ਬਣ ਕੇ ਜਿਹੜੀ ਤਿਆਰ ਹੋਈ ਹੈ। ਇਹ ਜਿਹੜੀ ਸਬਜ਼ੀ ਦੇਖਣ ਦੇ ਵਿੱਚ ਜਿੰਨੀ ਵਧੀਆ ਅਤੇ ਖਾਣ ਵਿੱਚ ਵੀ ਉਨੀ ਸਵਾਦ ਹੁੰਦੀ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹ ਜਿਹੜੀ ਗਰੇਵੀ ਇਹਦੇ ਨਾਲ ਆਪਾਂ ਕਿਸੇ ਵੀ ਸਬਜ਼ੀ ਨੂੰ ਫਟਾਫਟ ਪੰਜ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਸਬਜ਼ੀ ਬਣ ਕੇ ਤਿਆਰ ਹੋ ਗਈ। ਪਾਇਆ ਆਪਾਂ ਨੇ ਇੱਕ ਚਮਚ ਗਰਮ ਮਸਾਲਾ, ਨਾਲ ਪਾਇਆ ਆਪਾਂ ਨੇ ਹਰਾ ਕੱਟਿਆ ਹੋਇਆ ਬਰੀਕ ਧਨੀਆ ਅਤੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਦੇਖੋ ਸਾਡੀ ਸਬਜ਼ੀ ਹੈ ਮਟਰ ਮਸਾਲਾ ਬਣ ਕੇ ਤਿਆਰ ਹੋ ਗਿਆ ਅਤੇ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਅਤੇ ਆਪਾਂ ਕੋਈ ਵੀ ਸਬਜ਼ੀ ਇਹਨੂੰ ਗਰੇਵੀ ਦੇ ਵਿੱਚ ਫਟਾਫਟ ਇਸ ਤਰ੍ਹਾਂ ਬਣਾ ਸਕਦੇ ਹਾਂ। ਆਪਾਂ ਹੁਣ ਤੁਹਾਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ ਜਿਹੜੀ ਸਾਡੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅਤੇ ਦੇਖੋ ਦੇਖਣ ਦੇ ਵਿੱਚ ਇਹ ਸਾਡੀ ਜਿਹੜੀ ਸਬਜ਼ੀ ਆ ਉਹ ਬਹੁਤ ਹੀ ਸਵਾਦ ਤਿਆਰ ਹੋਈ ਆ। ਆਪਾਂ ਰੋਟੀ, ਫੁਲਕੇ, ਨਾਨ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।